ਸ਼ੈਲਰ ਨੂੰ ਜਿਹੜੀ ਅੱਗ ਲੱਗੀ, ਮਿਰਾਜ ਸ਼ੈਲਰ ਨੂੰ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹੋਗੇ ਜੀ?
ਅ, ਬੜੀ ਮੰਦਭਾਗੀ ਗੱਲ ਆ, ਬੜਾ ਦੁੱਖ ਹੋਇਆ। ਲਗਭਗ ਦੋ ਘੰਟੇ ਹੋ ਗਏ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆਈਆਂ, ਟਾਈਮ ਸਿਰ ਆਈਆਂ। ਉਹਦੇ ਨਾਲ ਵੀ ਇਹਨਾਂ ਦੇ ਤਿੰਨ ਹਿੱਸੇ ਸੀ, ਦੋ ਹਿੱਸੇ ਬਚ ਗਏ ਨੇ, ਪਰ ਫਿਰ ਵੀ ਨੁਕਸਾਨ ਬਹੁਤ ਜ਼ਿਆਦਾ ਏ। ਤੇ ਸਾਰੇ ਕਰਮਚਾਰੀ ਵੀ ਲੱਗੇ ਆ, ਇਹਨਾਂ ਦੀ ਆਪਣੀ ਲੇਬਰ ਵੀ ਲੱਗੀ ਹੋਈ ਆ ਤੇ ਸਾਰੇ ਮਹਿਕਮੇ ਵਾਲੇ ਲੱਗੇ ਹੋਏ ਨੇ, ਪਰ ਫਿਰ ਵੀ ਬਚਤ ਤਾਂ ਹੋ ਗਈ ਆ ਵੀ ਇਹਨਾਂ ਕੋਲ ਜਗ੍ਹਾ ਖੁੱਲੀ ਸੀਗੀ, ਉਹਦੇ ਕਰਕੇ ਬਚਤ ਹੋ ਗਈ ਆ। ਕਿ ਅਸੀਂ ਮੋਗੇ ਤੋਂ ਵੀ ਡੀਸੀ ਸਾਹਿਬ ਨੂੰ ਫੋਨ ਕਰਤਾ ਸੀਗਾ, ਜੈਤੋ ਤੋਂ, ਕੋਟਕਪੂਰੇ ਤੋਂ ਤੇ ਲੋਕਲ ਬਾਘਾ ਪੁਰਾਣਾ, ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ। ਪਰ ਫਿਰ ਵੀ ਇਹਨਾਂ ਦਾ ਬਾਰਦਾਨਾ ਸੀਗਾ ਕਾਫੀ ਪਿਆ ਇੱਥੇ, ਉਹਦਾ ਬਹੁਤ ਵੱਡਾ ਨੁਕਸਾਨ ਆ। ਤਾਂ ਬ- ਬੜੀ ਦੁੱਖ ਦੀ ਗੱਲ ਆ, ਮਾੜੀ ਗੱਲ ਆ। ਕੇਵਲ ਜੀ ਨੇ, ਬੰਦਾ ਬੜੀ ਮਿਹਨਤ ਕਰਦਾ, ਵਪਾਰੀ ਨੂੰ ਤਾਂ ਵੈਸੇ ਹੀ ਘਾਟਾ ਹੋ ਜੇ ਤਾਂ ਕਈ ਸਾਲਾਂ ਤੱਕ ਨਾਲ ਨਹੀਂ ਰਲਦਾ। ਤਾਂ ਇਹ ਸਾਨੂੰ ਲਗਭਗ ਘੰਟਾ ਹੋ ਗਿਆ ਸੀ ਇੱਥੇ ਉਹੀ ਦੇਖਦੇ ਆ, ਜਿੱਥੇ ਕਿਤੇ ਲੋੜ ਆ ਇਹਨਾਂ ਨੂੰ ਜਿਹੜੀ ਚੀਜ਼ ਦੀ ਸਹੂਲਤ ਆ ਉਹ ਕਿਹਾ ਵੀ ਆ, ਨਾਲ ਦੀ ਨਾਲ ਫੋਨ ਵੀ ਕਰੀ ਜਾਂਦੇ ਆ।
ਹੁਣ ਤਾਂ ਕਾਰਨਾਂ ਦਾ ਪਤਾ ਲੱਗ ਸਕਿਆ ਹੁਣ ਤੱਕ ਕੀ ਕਾਰਨ ਹੋਇਆ ਜੀ?
ਅ, ਜ਼ਿਆਦਾ ਤਾਂ ਨਹੀਂ ਕਲੀਅਰ ਹੋਇਆ, ਬਟ ਜਿੱਥੋਂ ਤੱਕ ਲੱਗਦਾ ਸ਼ਾਰਟ ਸਰਕਟ ਦਾ ਕਰਕੇ ਹੋ ਸਕਦਾ ਏ। ਬਾਕੀ ਅਜੇ ਕੋਈ ਜਾਂ ਪਤਾ ਕਲੀਅਰ ਨਹੀਂ ਹੋਇਆ ਵਾ ਕਿਹੜੀ ਕਾਰਨ ਕਰਕੇ ਅੱਗ ਲੱਗੀ ਆ।
ਨੁਕਸਾਨ ਤਾਂ ਕਲੀਅਰ ਨਹੀਂ ਹੋਇਆ ਹੋਣਾ, ਕਿੰਨਾ ਕੁ ਹੋ ਗਿਆ ਜੀ?
ਹਾਂਜੀ,
ਨੁਕਸਾਨ ਕਿੰਨਾ ਕੁ ਹੋ ਗਿਆ ਵੀ ਕਲੀਅਰ ਨਹੀਂ ਹੋਇਆ?
ਨੁਕਸਾਨ ਕਾਫੀ ਨੁਕਸਾਨ ਆ। ਇਹ- ਇਹਨਾਂ ਦਾ ਤਿੰਨ ਲੱਖ ਦਾ ਗੱਟਾ ਪਿਆ ਸੀਗਾ ਜਿਹੜਾ ਬਾਰਦਾਨਾ ਸੀਗਾ, ਲਗਭਗ ਪੱਚੀ ਤੀਹ ਰੁਪਏ ਦਾ ਇੱਕ ਗੱਟੇ ਦਾ ਰੇਟ ਆ, ਤਾਂ ਘੱਟੋ ਘੱਟ ਕਰੋੜ ਰੁਪਏ ਤੇ ਇਹੀ ਬਣ ਗਿਆ। ਉਸ ਤੋਂ ਬਾਅਦ ਬਾਂਸਪਤੀ ਪਿਆ ਸੀਗਾ, ਉਸ ਤੋਂ ਬਾਅਦ ਬਾਕੀ ਵੀ ਬਹੁਤ ਆ। ਫਿਰ ਤਾਂ ਤੋਂ ਸ਼ੈੱਡ ਵੀ ਸਾਰਾ ਖਰਾਬ ਹੋ ਗਿਆ, ਫਿਰ ਉੱਪਰ ਸੋਲਰ ਪ੍ਰੋਜੈਕਟ ਲੱਗਿਆ ਹੋਇਆ ਸੀ, ਉਹ ਵੀ ਖਰਾਬ ਹੋ ਗਿਆ। ਤਾਂ ਨੁਕਸਾਨ ਕਾਫੀ ਕਾਫੀ ਨੁਕਸਾਨ ਆ, ਬਹੁਤ ਨੁਕਸਾਨ।
ਅੱਜ ਸ਼ੈਲਰ ਦੇ ਵਿੱਚ ਅੱਗ ਲੱਗੀ ਆ, ਤੁਸੀਂ ਕੀ ਕਹੋਗੇ ਜੀ?
ਬਹੁਤ ਵੱਡੀ ਦੁੱਖ ਦੀ ਗੱਲ ਆ ਕਿ ਬਹੁਤ ਵੱਡਾ ਨੁਕਸਾਨ ਆ ਬਾਬੂ ਕੇਬਲ ਜੀ ਦਾ, ਬਾਬੂ ਅ, ਬਾਲੀ ਜੀ ਹੋਣਾ ਦਾ, ਜਿਹੜਾ ਕਿ ਬਹੁਤ ਵੱਡਾ ਪ੍ਰੋਜੈਕਟ ਹੈ। ਬਹੁਤ ਹਜ਼ਾਰਾਂ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲਿਆ, ਜਿਹੜਾ ਕਿ ਅੱਜ ਬਹੁਤ ਦੁੱਖ ਦੀ ਘੜੀ ਹੈ ਤੇ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਬਾਬੂ ਕੇਬਲ ਜੀ ਹੋਣਾ ਦਾ, ਬਾਲੀ ਜੀ ਹੋਣਾ ਦਾ ਹੋਇਆ। ਹਰ ਇੱਕ ਨੇ ਮਹਿਸੂਸ ਕੀਤਾ ਤੇ ਦੁੱਖ ਦੀ ਘੜੀ ਦੇ ਵਿੱਚ ਸਾਰੇ ਲੋਕ ਇੱਥੇ ਆਏ ਨੇ, ਸਾਰੇ ਹੀ ਇਮਦਾਦ ਕਰਨ ਵਾਸਤੇ। ਫਾਇਰ ਬ੍ਰਿਗੇਡ ਜਿਵੇਂ ਇੱਥੇ ਫਾਇਰ ਬ੍ਰਿਗੇਡ ਜ਼ਰੂਰ ਹੈ ਪਰ ਡਰਾਈਵਰ ਹੈ ਨਹੀਂ, ਧਰਮਕੋਟ ਵੀ ਫਾਇਰ ਬ੍ਰਿਗੇਡ ਹੈ ਪਰ ਡਰਾਈਵਰ ਹੈ ਨਹੀਂ। ਇਹ ਬਹੁਤ ਘਾਟ ਹੈ ਕਿ ਫਾਇਰ ਬ੍ਰਿਗੇਡ ਦੇ ਜਿਹੜੇ ਡਰਾਈਵਰ ਉਹ ਜ਼ਰੂਰ ਹੋਣੇ ਚਾਹੀਦੇ ਆ। ਹੋਰ ਵੀ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ, ਫਾਇਰ ਬ੍ਰਿਗੇਡ ਵੱਡੀ ਤੋਂ ਵੱਡੀ, ਵੱਧ ਤੋਂ ਵੱਧ ਇੱਥੇ ਭੇਜੀਆਂ ਜਾਣ, ਜਿਹੜਾ ਕਿ ਅੱਗ ਤੇ ਕਾਬੂ ਪਾਇਆ ਜਾ ਸਕੇ। ਹਜੇ ਵੀ ਅੱਗ ਆ ਜਿਹੜੀ ਬਹੁਤ ਸਿਖਰਾਂ ਤੇ।
ਅੱਗ ਜੀ ਕਾਰਨ ਪਤਾ ਲੱਗੇ ਕੀ ਕਾਰਨ ਹੋਇਆ ਜੀ ਅੱਗ ਲੱਗਣ ਦਾ?
ਇਹ ਸ਼ਾਰਟ ਸਰਕਟ ਹੀ ਹੋ ਸਕਦਾ ਕੁਛ, ਕੋਈ ਬਾਅਦ ਦਾ ਪਤਾ ਨਹੀਂ ਅਜੇ ਲੱਗਿਆ, ਕਿਉਂਕਿ ਬਾਅਦ ਦੇ ਵਿੱਚ ਹੀ ਲੱਗੂਗਾ ਕਿੱਥੋਂ ਅੱਗ ਲੱਗੀ।
ਬਾਹਰ ਦੀ ਹੈ ਜੀ।